ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਲੌਕੀ ਦੀ ਸਬਜ਼ੀ, ਜੋ ਕਿ ਬਹੁਤ ਟੇਸਟੀ ਬਣਦੀ ਆ, ਹਰ ਇੱਕ ਦੀ ਪਸੰਦ ਹੁੰਦੀ ਆ। ਇੱਕ ਵੱਖਰੇ ਅੰਦਾਜ਼ ਨਾਲ ਬਿਲਕੁਲ ਸਿੰਪਲ ਰੈਸਪੀ ਹੈ ਤੇ ਸਿੰਪਲ ਹੀ ਤਰੀਕੇ ਨਾਲ ਬਣਾਵਾਂਗੇ, ਜ਼ਿਆਦਾ ਮਸਾਲੇ ਨਹੀਂ ਆਪਾਂ ਪਾਉਣੇ, ਬਹੁਤ ਸਿੰਪਲ ਤੇ ਸਵਾਦਿਸ਼ਟ ਘਰ ਦੀ ਫਰੈਸ਼ ਲੌਕੀ ਦੀ ਸਬਜ਼ੀ ਬਣਾਉਣ ਲੱਗੇ ਆਪਾਂ ਜੀ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ, ਕੜਾਹੀ 'ਚ ਪਾਉਂਦੇ ਹਾਂ ਜੀ ਘਿਓ, ਇੱਕ ਕੜਛੀ ਦੇਸੀ ਘਿਓ। ਹੁਣ ਆਪਾਂ ਪਾਵਾਂਗੇ ਜੀ ਕਾਲੀ ਮਿਰਚ ਤੇ jeera। ਭੁੰਨਣ ਤੋਂ ਬਾਅਦ ਜੀ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਨੂੰ ਆਪਾਂ 2-3 ਮਿੰਟ ਤੱਕ, ਹਾਂਜੀ, ਭੁੰਨਣਾ ਜੀ। ਥੋੜ੍ਹਾ ਜਿਹਾ ਹਲਕਾ ਜਿਹਾ ਬਰਾਊਨ ਕਲਰ ਹੋ ਗਿਆ ਤਾਂ ਵਿੱਚ ਪਾਵਾਂਗੇ ਲੂਣ ਮਿਰਚ। ਲੌਕੀ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਆ, ਵਧੀਆ ਬਣਦੀ ਆ, ਹਰ ਇੱਕ ਨੂੰ ਪਸੰਦ ਆਉਂਦੀ ਆ। ਇਹ ਚਟਪਟੀ ਤੇ ਵਧੀਆ ਰੈਸਪੀ ਆ। ਪਿਆਜ਼ ਆਪਣਾ ਭੁੱਜ ਰਿਹਾ ਹੈ। 2-3 ਮਿੰਟ ਭੁੰਨਣ ਤੋਂ ਬਾਅਦ ਬਸ ਆਪਾਂ ਜ਼ਿਆਦਾ ਨਹੀਂ ਭੁੰਨਣਾ, ਆਪਾਂ ਹਲਕਾ ਜਿਹਾ ਹੀ। ਹੁਣ ਆਪਾਂ ਪਾਵਾਂਗੇ ਜੀ ਆਪਣੇ ਟੇਸਟ ਮੁਤਾਬਕ ਪਾਉਣਾ ਆਪਾਂ ਲੂਣ, ਮਿਰਚਾਂ ਤੇ ਹਲਦੀ। ਜ਼ਿਆਦਾ ਮਸਾਲੇ ਨਹੀਂ ਪਾਉਣੇ ਆਪਾਂ। ਨਮਕ, ਮਿਰਚ ਤੇ ਹਲਦੀ ਪਾਉਣੀ ਜੀ ਆਪਾਂ। ਥੋੜ੍ਹਾ ਜਿਹਾ ਆਪਾਂ ਇਹਨੂੰ ਭੁੰਨਾਂਗੇ। ਭੁੰਨਣ ਤੋਂ ਬਾਅਦ, ਹਾਂਜੀ, ਭੁੰਨਣ ਤੋਂ ਬਾਅਦ ਆਪਾਂ ਹਲਕਾ ਜਿਹਾ ਅੱਧੀ ਕੁ ਗਲਾਸੀ ਪਾਣੀ ਪਾਵਾਂਗੇ ਤਾਂ ਜੋ ਮਸਾਲਾ ਚੰਗੀ ਤਰ੍ਹਾਂ ਆਪਣਾ ਹੋ ਜਾਵੇ ਰੈੱਡ ਰੈੱਡ ਕਲਰ, ਸਬਜ਼ੀ ਟੇਸਟੀ ਬਣੇ। ਆਪਾਂ ਜ਼ਿਆਦਾ ਮਸਾਲੇ ਨਹੀਂ ਪਾਉਣੇ, ਸਿੰਪਲ ਜਿਹੀ ਸਬਜ਼ੀ ਬਣਾਉਣੀ ਆ ਆਪਾਂ ਲੌਕੀ ਦੀ। ਸਿੰਪਲ ਤਰੀਕੇ ਨਾਲ ਬਣਾਈਏ, ਬਹੁਤ ਵਧੀਆ ਤੇ ਟੇਸਟੀ ਸਬਜ਼ੀ ਬਣਦੀ ਹੈ। ਇੱਕ ਵਾਰ ਟਰਾਈ ਕਰਕੇ ਦੇਖਿਓ। ਜਦ ਆਪਣਾ ਮਸਾਲਾ ਘਿਓ ਛੱਡ ਜਾਊਗਾ ਤੇ ਆਪਾਂ ਵਿੱਚ ਪਾਵਾਂਗੇ ਲੌਕੀ। ਆਪਾਂ ਜ਼ਿਆਦਾ ਮਸਾਲੇ ਨਹੀਂ ਪਾਏ ਕਿਉਂਕਿ ਜ਼ਿਆਦਾ ਮਸਾਲੇ ਲੌਕੀ ਦੇ ਵਿੱਚ ਨਹੀਂ ਪੈਂਦੇ, ਇੰਨਾ ਟੇਸਟੀ ਨਹੀਂ ਬਣਦਾ ਜ਼ਿਆਦਾ ਮਸਾਲਿਆਂ ਨਾਲ। ਸਿਰਫ ਸਿੰਪਲ ਸਬਜ਼ੀ ਬਣਾਈਏ ਤੇ ਜ਼ਿਆਦਾ ਟੇਸਟੀ ਬਣਦੀ ਹੈ। ਇਹ ਆਪਣਾ ਮਸਾਲਾ ਭੁੱਜ ਚੁੱਕਾ, ਹੁਣ ਆਪਾਂ ਪਾਵਾਂਗੇ Lauki ਵਿੱਚ ਥੋੜ੍ਹਾ ਥੋੜ੍ਹਾ ਕਰਕੇ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ 5 ਤੋਂ 7 ਮਿੰਟ ਤੱਕ ਇਹਨੂੰ ਢੱਕਾਂਗੇ ਉੱਪਰੋਂ। 5-7 ਮਿੰਟਾਂ ਦੇ ਵਿੱਚ ਇਹ ਸਬਜ਼ੀ ਤਿਆਰ ਹੋ ਜਾਂਦੀ ਹੈ। ਬਹੁਤ ਟੇਸਟੀ ਬਣਦੀ ਸਬਜ਼ੀ, ਬਹੁਤ ਵਧੀਆ ਤਰੀਕੇ ਨਾਲ, ਬਹੁਤ ਸਿੰਪਲ ਜਿਹੀ ਰੈਸਪੀ ਹੈ, ਹਰ ਇੱਕ ਦੀ ਪਸੰਦ ਆ। ਹਾਂਜੀ, ਹੁਣ ਆਪਾਂ ਇਹਨੂੰ ਉੱਪਰੋਂ ਢੱਕ ਦਾਂਗੇ। ਹਾਂਜੀ, ਉੱਪਰ ਢੱਕਣ ਤੋਂ ਬਾਅਦ ਵਧੀਆ 5 ਤੋਂ 7 ਮਿੰਟਾਂ ਵਿੱਚ ਪੱਕ ਜੂਗੀ। ਬਾਅਦ ਵਿੱਚ 5 ਤੋਂ 7 ਮਿੰਟ ਬਾਅਦ ਆਪਾਂ ਚੈੱਕ ਕਰਦੇ ਹਾਂ। ਇੱਕ ਵਾਰ ਆਪਾਂ ਚੈੱਕ ਕਰ ਲੈਂਦੇ ਹਾਂ। ਹਾਂਜੀ, ਬਣ ਰਹੀ ਆ। 2 ਤੋਂ 3 ਮਿੰਟ ਹੋਰ ਲੱਗਣਗੇ, ਸਬਜ਼ੀ ਆਪਣੀ ਤਿਆਰ ਹੋ ਜੂਗੀ। Lauki ਦੀ ਸਵਾਦਿਸ਼ਟ ਸਬਜ਼ੀ। ਹਲਕੀ ਹਲਕੀ ਦਬਾ ਦਾਂਗੇ, ਉਹਨਾਂ ਸਾਡੇ ਅੱਛੀ ਬਣੂਗੀ। ਆਪਣੀ ਸਬਜ਼ੀ ਹੋ ਗਈ ਜੀ ਬਣ ਕੇ ਤਿਆਰ। ਹੁਣ ਆਪਾਂ ਚੈੱਕ ਕਰਦੇ ਹਾਂ। ਹਾਂਜੀ, ਬਹੁਤ ਟੇਸਟੀ ਬਣੀ ਸਬਜ਼ੀ। ਇਸ ਤਰ੍ਹਾਂ ਆਪਣੀ ਤੁਸੀਂ ਘਰ ਵਿੱਚ ਬਣਾ ਕੇ ਦੇਖੋ, ਸਿੰਪਲ ਜਿਹੀ ਸਬਜ਼ੀ Lauki ਦੀ ਬਹੁਤ ਟੇਸਟੀ ਬਣਦੀ ਹੈ। ਇੱਕ ਵਾਰ ਟਰਾਈ ਜ਼ਰੂਰ ਕਰਨਾ। Thank you.